ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਬਹੁਤ ਧੁੱਪ ਲੱਗਦੀ ਆ ਹੁਣ ਤੇ ਹੁਣ ਮਤਲਬ ਮੌਜ ਵੱਜ ਗਈ ਆ। ਬਹੁਤ ਖਿੜੀ ਖਿੜੀ ਧੁੱਪ ਲੱਗੀ। ਬੜੇ ਦਿਨਾਂ ਤੋਂ ਵਲੌਗ ਸ਼ੂਟ ਨਹੀਂ ਸੀ ਕੀਤਾ ਮੈਂ, ਉਹਦੇ ਪਿੱਛੇ ਬੜੇ ਕਾਰਨ ਸਨ। ਕੁਛ ਤੇ ਬਿਜ਼ੀ ਰਹੇ ਥੋੜ੍ਹੀ ਦੇਰ। ਤੁਹਾਨੂੰ ਮੈਂ ਨਾ ਬਾਹਰ ਦਾ ਨਜ਼ਾਰਾ ਵਿਖਾਉਂਦੀ ਆ। ਵੇਖੋ, ਆਹ ਲਓ ਜੀ, ਮਿੱਟੀ ਇਕੱਠੀ ਹੋਈ ਸਾਡੇ। ਇਹ ਮਤਲਬ ਜਗ੍ਹਾ ਜਦੋਂ ਇੱਥੋਂ ਆਪਾਂ ਸਾਫ਼ ਕਰਦੇ ਨਾ ਆਪਣਾ ਵਿਹੜਾ, ਤੇ ਸਾਰੀ ਮਿੱਟੀ ਬਾਹਰ ਚਲ ਜਾਂਦੀ ਆ। ਤੇ ਅਸੀਂ ਕਿ ਬਈ ਜਿੱਦਾਂ ਰੋਜ਼-ਰੋਜ਼ ਬਾਰਿਸ਼ ਹੋਈ ਜਾਂਦੀ ਸੀ, ਹੁਣ ਤੇ ਬਹੁਤ ਵਧੀਆ ਧੁੱਪ ਲੱਗੀ, ਬਹੁਤ ਖਿੜੀ ਹੋਈ। ਜਦੋਂ ਮਤਲਬ ਬਾਰਿਸ਼ ਹੁੰਦੀ ਸੀ ਡੇਲੀ ਤੇ ਉਹ ਰੋਜ਼ ਸਫਾਈਆਂ ਕਰੋ ਔਰ ਬਿਜ਼ੀ ਰਹੋ, ਔਰ ਫਿਰ ਥਕਾਵਟ ਹੋ ਜਾਂਦੀ। ਤੇ ਸੱਚੀ ਵਲੌਗ ਸ਼ੂਟ ਕਰਨ ਦਾ ਮਜ਼ਾ ਤੇ ਬਹੁਤ ਆਉਂਦਾ, ਪਰ ਇਹ ਹੋ ਜਾਂਦਾ ਕਿ ਜਦੋਂ ਐਡੀਟਿੰਗ ਕਰਨੀ ਹੁੰਦੀ ਹੈ ਨਾ, ਉਹ ਥੋੜ੍ਹਾ ਜਿਹਾ ਟਫ ਲੱਗਦਾ ਵਾ। ਤੇ ਇੱਕ ਫਿਰ ਮੇਰਾ ਇਹ ਹੋ ਜਾਂਦਾ ਕਿ ਮੈਂ ਇਕੱਲੀ ਹੁੰਦੀ ਹਾਂ ਜ਼ਿਆਦਾਤਰ, ਤੇ ਫਿਰ ਮੈਨੂੰ ਮਤਲਬ ਹੋ ਜਾਂਦਾ ਕਿ ਮੇਰੇ ਨਾਲ ਕੋਈ ਹੋਵੇ ਤੇ ਜਾਂ ਫਿਰ ਮੇਰੇ ਕੋਲ ਕੋਈ ਟੌਪਿਕ ਹੋਵੇ ਤੇ ਮੈਂ ਉਸ ਟੌਪਿਕ 'ਤੇ ਗੱਲ ਕਰਾਂ। ਤੇ ਬਟ ਅੱਜ ਥੋੜ੍ਹਾ ਟਾਈਮ ਨਾਲ ਫ੍ਰੀ ਹੋ ਗਏ ਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਬਈ ਮਤਲਬ ਅੱਜ ਸਫਾਈਆਂ ਸਫੂਈਆਂ ਜਲਦੀ ਕਰ ਲਈਆਂ, ਘਰ ਦੇ ਸਾਰੇ ਕੰਮ ਕਰ ਲਏ ਜਲਦੀ, ਤੇ ਅੱਜ ਵਧੀਆ ਲੱਗਾ ਕਿ ਚਲੋ ਮਨ ਫਰੈਸ਼ ਸੀ ਅਜੇ। ਤੇ ਫਰੈਸ਼ ਫਰੈਸ਼ ਜੇ ਆਪਾਂ ਸਵੇਰੇ ਸਵੇਰੇ ਆਪਣਾ ਵਲੌਗ ਸ਼ੂਟ ਕਰ ਲਈਏ ਜਾਂ ਆਪਾਂ ਕੋਈ ਵੀ ਵੀਡੀਓ ਐਡਿਟ ਕਰ ਲਈਏ, ਕੁਛ ਵੀ, ਤੇ ਉਹੋ ਹੀ ਕੰਮ ਨੇਪਰੇ ਚੜ੍ਹਦਾ। ਜੇ ਮੈਂ ਕਹਾਂ ਕਿ ਮੈਂ ਦੁਪਹਿਰ ਵੇਲੇ ਜਾਂ ਸ਼ਾਮ ਨੂੰ ਜਾਂ ਰਾਤ ਨੂੰ ਕੋਈ ਕੰਮ ਕਰਾਂ, ਉਹ ਨਹੀਂ ਫਿਰ ਸੈੱਟ ਨਹੀਂ ਬੈਠਦਾ। ਤੇ ਅੱਜ ਮੈਨੂੰ ਬੜਿਆਂ ਜਣਿਆਂ ਨੇ ਕਿਹਾ ਸੀ ਕਿ ਵਲੌਗ ਨਹੀਂ ਹੁਣ ਤੇਰਾ ਆਉਂਦਾ ਪਿਆ, ਤੇ ਲਾਈਵ ਮੈਂ ਆ ਜਾਂਦੀ ਸੀ, ਨੋ ਡਾਊਟ ਲਾਈਵ ਆਉਂਦੀ ਸੀ ਕਿ ਮਤਲਬ ਫਿਰ ਆਪਾਂ ਕੰਟੈਂਟ ਜਿਹੜਾ ਵਾ ਡੇਲੀ ਪਾਉਣਾ ਹੁੰਦਾ ਵਾ, ਹੈ ਨਾ, ਨਿਊ ਜਦੋਂ ਆਪਾਂ ਹੁੰਦੇ ਆ YouTube ਤੇ, ਉਦੋਂ ਤੇ ਖਾਸ ਤੌਰ ਤੇ। ਤੇ ਪਤਾ ਨਹੀਂ, I hope ਕਿ ਮੇਰੀ ਆਵਾਜ਼ ਸਾਰਿਆਂ ਨੂੰ ਮਤਲਬ ਸੁਣਾਈ ਦਊਗੀ। ਆਵਾਜ਼ ਤੇ ਵੈਸੇ ਹੀ ਮੇਰੀ ਬਹੁਤ ਜ਼ਿਆਦੀ ਆ। ਅਜੇ ਤੱਕ ਮੈਂ ਮਾਈਕ ਨਹੀਂ ਲਿਆ। ਵੈਸੇ ਖੁਸ਼ੀ ਦੀ ਗੱਲ ਇਹ ਕਿ I have no mic. ਇਹਦਾ ਮਤਲਬ ਇਹ ਨਹੀਂ ਕਿ ਮਾਈਕ ਮੈਂ ਇਸ ਕਰਕੇ ਨਹੀਂ ਲਿਆ ਕਿ ਮਤਲਬ ਮੈਂ ਲੈਣਾ ਨਹੀਂ ਚਾਹੁੰਦੀ ਜਾਂ ਮੈਂ ਥੋੜ੍ਹੀ ਕੋਈ ਪ੍ਰੋਬਲਮ। ਵੈਸੇ ਹੀ ਮੈਨੂੰ ਪਤਾ ਕਿ ਮੇਰੀ ਆਵਾਜ਼ ਖੁੱਲ੍ਹੀ ਆ, ਖੁੱਲ੍ਹੇ ਦਿਲ ਨਾਲ ਬੋਲੀਦਾ, ਤੇ ਇਸ ਕਰਕੇ ਮੈਨੂੰ ਮਾਈਕ ਦੀ ਜ਼ਰੂਰਤ ਹੀ ਨਹੀਂ ਅਜੇ ਪੈ ਰਹੀ। ਤੇ ਅੱਜ ਧੁੱਪ ਵਿੱਚ ਵਾਕ ਇਸ ਲਈ ਮੈਂ ਥੋੜ੍ਹੀ ਜਿਹੀ ਕਰ ਰਹੀ ਹਾਂ, ਨਾਲ ਵਲੌਗ ਸ਼ੂਟ ਕਰ ਰਹੀ ਹਾਂ, ਕਿਉਂਕਿ ਮੈਨੂੰ ਮਾਈਗ੍ਰੇਨ ਆ। ਤੇ ਮਾਈਗ੍ਰੇਨ ਦੇ ਕਰਕੇ ਜਦੋਂ ਮੈਂ ਧੁੱਪ 'ਚ ਆਉਂਦੀ ਹਾਂ ਨਾ, ਤੇ ਮੈਨੂੰ ਮਤਲਬ ਕੜਾਕੇਦਾਰ ਧੁੱਪ ਜਿਹੜੀ ਆ, ਜਿਹੜੀ ਇਸ ਤੋਂ ਬਾਅਦ ਵਾਲੀ ਆ, ਉਹਦੇ ਵਿੱਚ ਜਦੋਂ ਮੈਂ ਆਉਂਦੀ ਹਾਂ ਤੇ ਫਿਰ ਮੈਨੂੰ ਮਤਲਬ ਸਿਰ ਦਰਦ ਸਟਾਰਟ ਹੋ ਜਾਂਦੀ ਆ। ਬਟ ਪ੍ਰੋਬਲਮ ਇਹ ਆ ਕਿ ਮੈਨੂੰ ਮਾਈਗ੍ਰੇਨ ਦੇ ਨਾਲ ਇਹ ਵੀ ਪ੍ਰੋਬਲਮ ਹੈ ਕਿ ਮੇਰੇ ਵਿੱਚ ਸੂਰਜ ਦੀ ਮਤਲਬ ਰੋਸ਼ਨੀ ਦੀ ਕਮੀ ਆ ਜਾਂਦੀ ਆ ਤੇ ਮੈਨੂੰ ਵਿਟਾਮਿਨ ਡੀ ਦੀ ਕਮੀ, ਜਿਹਦੇ ਕਰਕੇ ਹੇਅਰ ਫਾਲ, ਹੈ ਨਾ, ਕਿੰਨੀਆਂ ਸਾਨੂੰ ਪ੍ਰੋਬਲਮਸ ਆਉਂਦੀਆਂ ਨੇ। ਤੇ ਮੈਨੂੰ ਬੜਾ ਪੰਗਾ ਇਸ ਚੀਜ਼ ਦਾ ਕਿ ਜੇ ਮੈਂ ਧੁੱਪ 'ਚ ਜਾਂਦੀ ਹਾਂ ਤਾਂ ਮੇਰੀ ਮਾਈਗ੍ਰੇਨ ਸਟਾਰਟ ਹੋ ਜਾਂਦੀ ਆ, ਜੇ ਮੈਂ ਧੁੱਪ 'ਚ ਨਹੀਂ ਜਾਂਦੀ ਤੇ ਫਿਰ ਮੈਨੂੰ ਮਤਲਬ ਵਿਟਾਮਿਨਾਂ ਦੀ ਕਮੀ ਹੋ ਜਾਂਦੀ ਆ। ਫਿਰ ਕਿੰਨੇ ਕੁ ਆਪਾਂ ਵਿਟਾਮਿਨਾਂ ਦੇ ਕੈਪਸੂਲ ਖਾਈ ਜਾਈਏ, ਹੈ ਨਾ? ਆਪਾਂ ਇਹ ਚੀਜ਼ ਦੀ ਵੀ ਸਾਨੂੰ ਹੈਬਿਟ ਜਿਹੀ ਹੋ ਜਾਂਦੀ ਆ ਤੇ ਜਾਂ ਸਾਨੂੰ ਮਤਲਬ ਫਿਰ ਇਹਦੇ ਨਾਲ ਨਾ ਸਾਡੀ ਬਾਡੀ ਦੇ ਉੱਤੇ ਵੀਕਨੈਸ, ਵੱਖਰੀ ਵੀਕਨੈਸ ਵੀ ਆਉਂਦੀ ਆ। ਜ਼ਿਆਦਾ ਆਪਾਂ ਟੈਬਲੇਟਸ ਖਾਵਾਂਗੇ, ਕੋਈ ਵੀ ਮੈਡੀਸਨ ਖਾਵਾਂਗੇ, ਜ਼ਰੂਰੀ ਨਹੀਂ ਕਿ ਉਹਨੇ ਤੁਹਾਨੂੰ ਬੈਨੀਫਿਟ ਹੀ ਦੇ ਕੇ ਜਾਣੇ ਆ।
ਹਰ ਇੱਕ ਟੈਬਲੇਟ ਜਿਹੜੀ ਆ ਤੁਹਾਨੂੰ ਇੱਕ ਬੈਨੀਫਿਟ ਦੇ ਨਾਲ ਪੰਜ ਸਾਈਡ ਇਫੈਕਟ ਦੇ ਕੇ ਜਾਂਦੀ ਆ, ਤੇ ਮੈਂ ਅਵੋਇਡ ਕਰਦੀ ਆ। ਜ਼ਿਆਦਾਤਰ ਮੈਂ ਜਿੱਦਾਂ ਸਫਾਈਆਂ ਸਫੂਈਆਂ ਕਰਦੀ ਆ, ਤੇ ਹੁਣ ਮੈਂ ਸੋਚਦੀ ਹੁੰਦੀ ਕਿ ਮਤਲਬ ਥੋੜ੍ਹੀ ਜਿਹੀ ਧੁੱਪ ਨਿਕਲ ਆਵੇ, ਧੁੱਪ ਵਿੱਚ ਸਫਾਈਆਂ ਕੀਤੀਆਂ, ਇੱਕ ਤੇ ਥੋੜ੍ਹੀ ਵਧੀਆ ਸਫਾਈ ਹੋ ਜਾਂਦੀ ਆ, ਨਿੱਖਰ ਜਾਂਦਾ ਸਾਰਾ ਥਾਂ, ਔਰ ਦੂਜੀ ਗੱਲ ਇਹ ਹੋ ਜਾਂਦੀ ਕਿ ਤੁਹਾਨੂੰ ਵਿਟਾਮਿਨ ਡੀ ਵੀ ਮਿਲ ਜਾਂਦੀ ਆ। ਔਰ ਸਿਆਲ ਦੇ ਵਿੱਚ ਮੈਂ ਬਹੁਤ ਧੁੱਪ ਸੇਕਦੀ ਆ, ਤੇ ਪਰ ਉਹ ਸਿਆਲ ਦੀ ਧੁੱਪ ਹੋਰ ਹੁੰਦੀ ਆ ਤੇ ਉਹਦੀ ਆਪਣੀ ਲੋੜ ਹੁੰਦੀ ਆ। ਤੇ ਇਸ ਲਈ ਮੈਂ ਕਿਹਾ ਚੱਲ ਨਾਲੇ ਵਾਕ ਕਰਦੇ ਹਾਂ, ਨਾਲੇ ਵਲੌਗ ਸ਼ੂਟ ਕਰ ਲੈਂਦੇ ਹਾਂ। ਤੇ ਮੈਂ ਸਭ ਤੋਂ ਪਹਿਲਾਂ thank you ਕਹੂੰਗੀ ਉਹਨਾਂ ਸਾਰਿਆਂ ਦਾ ਜਿਹੜੇ ਕਿ ਮੈਨੂੰ ਬਹੁਤ ਸਪੋਰਟ ਕਰਦੀਆਂ, ਮੇਰੀਆਂ ਫਰੈਂਡਸ, ਜਿੰਨੀਆਂ ਮੇਰੀਆਂ ਫਰੈਂਡਸ ਨੇ ਸਾਰੀਆਂ ਹੀ। ਬਾਰ-ਬਾਰ ਮੈਂ ਉਹਨਾਂ ਦਾ ਨਾਮ ਲੈਂਦੀ ਰਹਿੰਦੀ ਹਾਂ ਹਮੇਸ਼ਾ। ਕੁਛ ਕਹਿ ਦਿੰਦੀਆਂ ਕਿ ਕੋਈ ਗੱਲ ਨਹੀਂ, ਸਾਡਾ ਨਾਮ ਲਿਆ ਕਰ, ਕੁਛ ਕਹਿ ਦਿੰਦੀਆਂ ਨਾਮ ਨਾ ਲਿਆ ਕਰ। ਫਿਰ ਪਤਾ ਨਹੀਂ ਆਪਣੇ ਆਪਣੇ ਫੀਅਰ ਫੈਕਟਰ ਆ ਇਹਨਾਂ ਨੂੰ ਸਾਰੀਆਂ ਨੂੰ, ਕਿਸੇ ਤਰੀਕੇ ਦੇ ਮਨ ਵਿੱਚ ਸੌ ਆ ਜਾਂਦੇ ਆ, ਕਿਉਂਕਿ ਜਦੋਂ ਅਸੀਂ ਮੈਰਿਡ ਹੁੰਦੇ ਆ ਨਾ, ਤੇ ਉਦੋਂ ਸਾਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਂਦਾ ਵਾ। ਉਦੋਂ ਅਸੀਂ ਇਹ ਨਹੀਂ ਕਿ ਆਪਣੀਆਂ ਮਰਜ਼ੀਆਂ ਕਰੀਏ, ਜਿੰਨੇ ਮਰਜ਼ੀ ਅਸੀਂ ਪੜ੍ਹ ਲਿਖ ਗਏ ਆ ਤੇ ਅਸੀਂ ਆਪਣੀਆਂ ਮਰਜ਼ੀਆਂ ਨਹੀਂ ਕਰ ਸਕਦੇ ਹਰ ਜਗ੍ਹਾ ਤੇ। ਹੁਣ ਜਿਸ ਤਰ੍ਹਾਂ ਮੇਰੇ ਹਸਬੈਂਡ ਤੇ ਮਤਲਬ ਮੈਨੂੰ ਅਲਾਓ ਕਰਦੇ ਆ, ਨੋ ਡਾਊਟ ਬਾਕੀਆਂ ਦੇ ਵੀ ਹਸਬੈਂਡ ਅਲਾਓ ਕਰਦੇ ਆ, ਬਟ ਕੁਛ ਨਾ ਕੁਛ ਲਿਮੀਟੇਸ਼ਨਸ ਹੁੰਦੀਆਂ ਨੇ, ਕੁਛ ਨਾ ਕੁਛ ਹੁੰਦੀਆਂ ਲਿਮੀਟੇਸ਼ਨਸ ਕਿ ਬਈ ਕਿਤੇ ਨਾ ਕਿਤੇ, ਜਿੱਦਾਂ ਮੰਨ ਲਓ ਮੈਂ ਹੀ ਆ ਤੇ ਮੇਰਾ ਹੀ ਮਤਲਬ ਮੇਰੀ ਫਰੈਂਡ ਕੋਈ ਵਲੌਗ ਸਟਾਰਟ ਕਰਦੀ ਤੇ ਹੋ ਸਕਦਾ ਕਿਤੇ ਨਾ ਕਿਤੇ ਮੈਂ ਥੋੜ੍ਹੀ ਇੰਟਰੋਵਰਟ ਹੁੰਦੀ, ਐਕਸਟਰੋਵਰਟ ਨਾ ਹੁੰਦੀ, ਤੇ ਮੈਂ ਵੀ ਅਲਾਓ ਨਾ ਕਰਦੀ ਕਿ ਨਹੀਂ, ਮੈਂ ਸਪੋਰਟ ਤੇ ਕਰਾਂਗੀ, ਬਟ ਪਲੀਜ਼ ਨਾਮ ਨਾ ਲੈਣਾ। ਬਟ ਬਾਅਦ ਵਿੱਚ ਜਦੋਂ ਵੇਖੋ ਵੇਖੀ ਇੱਕ ਦੂਜੇ ਨੂੰ ਵੇਖਦੀਆਂ ਨੇ ਨਾ, ਫਿਰ ਕਹਿੰਦੀਆਂ ਨੇ ਕਿ ਨਾਮ ਤੂੰ ਲੈ, ਹਾਂਜੀ, ਖੁੱਲ੍ਹ ਕੇ ਗੱਲ ਕਰ। ਤੇ ਬਾਕੀ ਇਹ ਆ ਕਿ ਬਈ thank you so ਮੱਚ ਫਿਰ ਵੀ ਸਾਰਿਆਂ ਦਾ, ਜਿਹੜੀਆਂ ਡਾਇਰੈਕਟ ਇਨਡਾਇਰੈਕਟ ਮੈਨੂੰ ਬਹੁਤ ਸਪੋਰਟ ਕਰਦੀਆਂ ਨੇ, ਬਹੁਤ ਜ਼ਿਆਦਾ। ਦੀਦੀਆਂ ਮੇਰੀਆਂ ਬੜੀਆਂ ਸਪੋਰਟ ਕਰਦੀਆਂ ਮੈਨੂੰ। ਤੇ ਬਾਕੀ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਾਓ, ਹੋਰ ਵੀ ਸ਼ੇਅਰ ਵੀ ਕਰਾਓ, ਕਮੈਂਟ ਜ਼ਰੂਰ ਭੇਜਿਆ ਕਰੋ ਸੋਹਣੇ ਸੋਹਣੇ, ਲਾਈਕ ਵੀ ਭੇਜਿਆ ਕਰੋ। ਤੇ ਐਜ਼ you people ਨੋ ਕਿ ਮੋਸਟ ਆਫ the time ਮੈਂ ਘਰ ਵਿੱਚ ਇਕੱਲੀ ਹੁੰਦੀ ਹਾਂ, so I have no so many people to discuss or to do something funny or interesting with them so that ਕਿ ਮੇਰਾ ਵਲੌਗ ਇੰਟਰਸਟਿੰਗ ਹੋ ਸਕੇ। I am just creating or uploading videos of mine and ਇਹਦੇ ਵਿੱਚ ਇਹ ਹੋ ਜਾਂਦਾ ਕਿ ਬਈ ਮੈਂ ਜਦੋਂ ਸਟਾਰਟਿੰਗ ਵਿੱਚ ਤੁਹਾਨੂੰ ਦੱਸਿਆ ਸਾਰਿਆਂ ਨੂੰ ਕਿ I started my YouTube channel just because of my loneliness and for me to pass my time. So I hope ਕਿ ਤੁਸੀਂ ਸਾਰੇ ਜਣੇ ਇਸ ਵਲੌਗ ਨੂੰ ਵੀ ਲਾਈਕ ਕਰੋਗੇ ਔਰ ਮੇਰੇ ਦਿਲ ਦੀਆਂ ਗੱਲਾਂ ਸੁਣ ਕੇ ਖੁਸ਼ ਹੋਵੋਗੇ। So thank you so much everybody. ਜਿਸ ਦਿਨ ਮੈਂ ਹੁਣ ਕਿਤੇ ਗਈ ਘੁੰਮਣ ਫਿਰਨ, ਮੇਬੀ ਅੱਜ ਹੀ ਭਾਵੇਂ ਚੱਲ ਜਾਂ ਕਿਤੇ, ਉਸ ਟਾਈਮ ਮੈਂ ਫਿਰ ਇੰਟਰਸਟਿੰਗ ਵਲੌਗ ਜ਼ਰੂਰ ਲੈ ਕੇ ਆਉਂਗੀ। So this is all because of the people ਜਿਹੜੇ ਕਹਿੰਦੇ ਸੀ ਕਿ ਬਈ ਤੁਸੀਂ ਵਲੌਗ ਨਹੀਂ ਹੁਣ ਪਾਉਂਦੇ। So thank you so much for watching me again and again. Support me, support me at any cost. Thank you, bye.